ਜੋਸ਼ੀ ਲਾਟਰੀ ਏਜੰਸੀ ਅਮਰਗੜ੍ਹ ਖੋਲ੍ਹਤੀ ਬੰਦੇ ਨੇ ਤੇ ਇਹਦਾ ਨਾਂ ਹੈਗਾ ਗੱਬਰ, ਤੇ ਚਾਹ ਬਣਾਉਂਦਾ ਤੇ ਨਾਲ ਨਾਲ ਆਹ ਸਾਰੀਆਂ ਟਿਕਟਾਂ ਜਿਹੜੀਆਂ ਲਿਆਈਆਂ ਨੇ ਰਾਜ ਸ਼੍ਰੀ ਲਾਟਰੀ। ਮੇਰੇ ਖਿਆਲ 'ਚ ਅਮਰਗੜ੍ਹ ਦੇ ਵਿੱਚ ਕੋਈ ਵੀ ਪਹਿਲਾਂ ਰਾਜ ਸ਼੍ਰੀ ਲਾਟਰੀ ਦਾ ਡੀਲਰ ਨਹੀਂ ਸੀ। ਹੁਣ ਅਮਰਗੜ੍ਹ ਜਿਹੜਾ ਪੰਡਿਤ ਲਾਟਰੀ ਵਾਲਾ, ਉਹਦੇ ਨਾਲ ਚਾਰ ਪੰਜ ਦੁਕਾਨਾਂ ਛੱਡ ਕੇ ਚਾਹ ਵਾਲੇ ਗੱਬਰ ਨੇ ਰਾਜ ਸ਼੍ਰੀ ਲਾਟਰੀ ਵੀ ਲਿਆਂਦੀ, ਜਿਹਦੇ 'ਚ ਇਨਾਮ ਮੇਰੇ ਖਿਆਲ 'ਚ ਡੀਅਰ ਨਾਲੋਂ ਵੱਡੇ ਨੇ। ਡੀਅਰ ਜਿਹੜੀ ਕੰਪਨੀ ਆ, ਉਸ ਨਾਲੋਂ ਵੱਡੇ ਇਨਾਮ ਨੇ ਰਾਜ ਸ਼੍ਰੀ 'ਚ।
ਹਾਂਜੀ, ਉਹ ਪਬਲਿਕ ਟੂ ਗਰੰਟਡ ਹੈ, ਇਹ ਗਰੰਟਡ ਨਹੀਂ ਹੈ, ਕਿਉਂਕਿ ਇਹ ਸਾਰੀ ਵਿਕ ਜਾਂਦੀ ਹੈ। ਠੀਕ ਹੈ ਜੀ। ਇਹਦੇ ਵਿੱਚ ਉਹਦੇ ਨਾਲੋਂ ਵੀ ਵੱਧ ਇਨਾਮ ਨੇ ਸਰ। ਉਹ ਹਾਂਜੀ, 1000 ਰੁਪਏ ਦੇ ਵਿੱਚ 1.5 ਕਰੋੜ ਦਾ ਇਨਾਮ ਹੈ ਜੀ।
ਨਹੀਂ, dear lottery ਨਾਲੋਂ?
19 5-5 ਲੱਖ ਦੇ ਨੇ, 100 ਬੰਦੇ ਨੂੰ ਫੇਰ ਲੱਖ ਲੱਖ ਰੁਪਈਆ ਇਹਦੇ ਵਿੱਚ।
ਅੱਛਾ,
ਠੀਕ ਹੈ ਜੀ। ਤੇ ਉਸ ਤੋਂ ਬਾਅਦ ਗੋਲਡਨ ਦੀ ਲਾਟਰੀ ਆ ਗਈ।
ਇਹ ਕੀ ਹੈ ਬਈ?
ਇਹ 1000 ਰੁਪਏ ਦੇ ਵਿੱਚ 4 ਕਰੋੜ ਰੁਪਈਆ ਜੀ।
ਤੁਸੀਂ ਆਨਲਾਈਨ ਦੇ ਦਿੰਦੇ ਹੋ ਜਾਂ ਅਗਲਾ ਕਹਿੰਦਾ ਪਾਰਸਲ ਕਰਾ ਦਿਓ?
ਆਨਲਾਈਨ ਨਹੀਂ ਜੀ, ਕੋਰੀਅਰ ਕਰਾ ਸਕਦੇ ਆ। ਆਨਲਾਈਨ ਇਲੀਗਲ ਆ, ਜਾਣੀ ਕਿ ਆਪਾਂ ਕਰਾ ਨਹੀਂ ਸਕਦੇ।
ਹਾਂ, ਠੀਕ ਆ। ਅਗਰ ਪੈਸੇ ਕੋਈ ਪਾਉਂਦਾ, ਫਿਰ ਤੁਸੀਂ ਉਹਨੂੰ ਜਿਹੜਾ ਹੈਗਾ ਕੋਰੀਅਰ ਕਰਵਾ ਦਿੰਦੇ ਹੋ, ਉਹਦੇ ਪੈਸੇ ਵੱਖਰੇ ਨੇ।
ਕੋਰੀਅਰ ਕਰਵਾ ਦਾਂਗੇ ਜੀ। ਹਾਂਜੀ
ਤੇ ਇਹਦੇ ਵਿੱਚ ਇਨਾਮ ਵੀ ਜ਼ਿਆਦਾ ਨੇ ਅਤੇ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਦੀ ਪ੍ਰਿੰਟਿੰਗ ਵੀ ਘੱਟ ਆ, ਮਤਲਬ ਟਿਕਟਾਂ ਵੀ ਘੱਟ ਛਪੀਆਂ ਹੁੰਦੀਆਂ ਨੇ, ਇਸ ਕਰਕੇ ਇਨਾਮ ਜਿਹੜਾ ਹੈਗਾ ਜਲਦੀ ਲੱਗਣ ਦੀ ਉਮੀਦ ਜਾਗ ਜਾਂਦੀ ਆ। ਲਓ ਜੀ, ਇੱਕ ਸਮਾਂ ਸੀ ਜਦੋਂ ਲਾਟਰੀ ਦੀ ਟਿਕਟ ਜਿਹੜੀ ਹੈਗੀ ਆ ਤੁਰ ਫਿਰ ਕੇ ਵੇਚੀ ਜਾਂਦੀ, ਪਰ ਹੁਣ ਸਮਾਂ ਬਦਲ ਗਿਆ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਹੁਣ ਲਾਟਰੀ ਸਟਾਲ ਕਰਨ ਲੱਗ ਗਏ ਆ। ਤੇ ਮੇਰੇ ਪਿੱਛੇ ਚਾਹ ਦੀ ਦੁਕਾਨ ਦੇਖਦੇ ਹੋਵੋਗੇ ਵੀ ਸ਼ਾਇਦ ਚਾਹ ਬਣਾਉਣ ਦਾ ਕੰਮ ਕਰਦਾ ਆ ਨਾ, ਪਰ ਦੱਸ ਦਈਏ ਕਿ ਜੋਸ਼ੀ ਲਾਟਰੀ ਆਹ ਦੇਖ ਸਕਦੇ ਹੋ, ਜੋਸ਼ੀ ਲਾਟਰੀ ਏਜੰਸੀ ਅਮਰਗੜ੍ਹ ਖੋਲ੍ਹਤੀ ਬੰਦੇ ਨੇ ਤੇ ਇਹਦਾ ਨਾਂ ਹੈਗਾ ਗੱਬਰ, ਤੇ ਚਾਹ ਬਣਾਉਂਦਾ ਤੇ ਨਾਲ ਨਾਲ ਆਹ ਸਾਰੀਆਂ ਟਿਕਟਾਂ ਜਿਹੜੀਆਂ ਲਿਆਈਆਂ ਨੇ ਰਾਜ ਸ਼੍ਰੀ ਲਾਟਰੀ। ਮੇਰੇ ਖਿਆਲ 'ਚ ਅਮਰਗੜ੍ਹ ਦੇ ਵਿੱਚ ਕੋਈ ਵੀ ਪਹਿਲਾਂ ਰਾਜ ਸ਼੍ਰੀ ਲਾਟਰੀ ਦਾ ਡੀਲਰ ਨਹੀਂ ਸੀ। ਹੁਣ ਅਮਰਗੜ੍ਹ ਜਿਹੜਾ ਪੰਡਿਤ ਲਾਟਰੀ ਵਾਲਾ, ਉਹਦੇ ਨਾਲ ਚਾਰ ਪੰਜ ਦੁਕਾਨਾਂ ਛੱਡ ਕੇ ਚਾਹ ਵਾਲੇ ਗੱਬਰ ਨੇ ਰਾਜ ਸ਼੍ਰੀ ਲਾਟਰੀ ਵੀ ਲਿਆਂਦੀ, ਜਿਹਦੇ 'ਚ ਇਨਾਮ ਮੇਰੇ ਖਿਆਲ 'ਚ ਡੀਅਰ ਨਾਲੋਂ ਵੱਡੇ ਨੇ।
ਹਾਂਜੀ
ਕੀ ਲੱਗਦਾ ਗੱਬਰ, ਦੱਸ, ਡੀਅਰ ਜਿਹੜੀ ਕੰਪਨੀ ਆ, ਉਸ ਨਾਲੋਂ ਵੱਡੇ ਇਨਾਮ ਨੇ ਰਾਜ ਸ਼੍ਰੀ 'ਚ?
ਹਾਂਜੀ, ਉਹ ਪਬਲਿਕ ਟੂ ਗਰੰਟਡ ਹੈ, ਇਹ ਗਰੰਟਡ ਨਹੀਂ ਹੈ, ਕਿਉਂਕਿ ਇਹ ਸਾਰੀ ਵਿਕ ਜਾਂਦੀ ਹੈ। ਠੀਕ ਹੈ ਜੀ। ਇਹਦੇ ਵਿੱਚ ਉਹਦੇ ਨਾਲੋਂ ਵੀ ਵੱਧ ਇਨਾਮ ਨੇ ਸਰ। ਉਹ ਹਾਂਜੀ, ਸਰਕਾਰੀ ਹੈ ਸਰ, ਪੰਜਾਬ ਜੇ ਟੈਂਡਰ ਪਾਸ ਹੋਇਆ ਤਾਂ ਹੀ ਵਿਕ ਰਹੀ ਹੈ ਜੀ।
ਨਹੀਂ, dear lottery ਨਾਲੋਂ? ਫਿਰ ਇਹ ਸਰਕਾਰੀ ਨਹੀਂ ਹੋਣੀ? ਮਤਲਬ ਸਰਕਾਰ ਤੋਂ ਮਾਨਤਾ ਪ੍ਰਾਪਤ ਆ ਰਾਜ ਸ਼੍ਰੀ।
ਹਾਂਜੀ, ਮਾਨਤਾ ਪ੍ਰਾਪਤ ਰਾਜ ਸ਼੍ਰੀ।
ਤੇ ਇਹਦਾ ਕਿੰਨੇ ਦਾ ਟਿਕਟ ਆ? ਇਹ ਤਾਂ ਸਸਤਾ ਹੋਊ।
ਇਹਦਾ ਸਰ ਇੱਕ ਤਾਂ ਹੈਗਾ 200 ਰੁਪਏ ਦਾ ਜੀ, 1 ਕਰੋੜ ਇਨਾਮ ਹੈ, ਗੋਲਡਨ ਦੀ ਲਾਟਰੀ ਆ।
200 ਰੁਪਏ ਚ।
ਹਾਂਜੀ, 1 ਕਰੋੜ ਰੁਪਈਆ। ਉਸ ਤੋਂ ਬਾਅਦ 200 ਰੁਪਏ ਦੇ ਵਿੱਚ 75 ਲੱਖ ਰੁਪਈਆ ਜੀ ਜੋ, ਹਾਂਜੀ, ਜੋ ਕਿ 16 ਤਰੀਕ ਨੂੰ ਨਿਕਲ ਰਹੀ ਹੈ ਜੀ।
200 ਜੀ।
ਉਸ ਤੋਂ ਬਾਅਦ ਸਰ ਲੋਹੜੀ ਸਪੈਸ਼ਲ ਬਹੁਤ ਟਾਈਮ ਦੀ ਚੱਲ ਰਹੀ ਹੈ, ਯਾਨੀ ਕਿ ਇਹ 14 ਤਰੀਕ ਨੂੰ ਨਿਕਲ ਰਹੀ ਹੈ ਜੀ।
ਉਹ 18 ਨੂੰ ਜਾਂ 14 ਨੂੰ? ਇਹ ਮਤਲਬ ਪਹਿਲਾਂ ਲੱਖਪਤੀ ਬਣ ਜੂ ਪਹਿਲਾਂ ਹੈ।
ਹਾਂਜੀ ਹਾਂਜੀ, ਬਿਲਕੁਲ ਬਣੂਗਾ ਜੀ, ਕਰੋੜਪਤੀ ਬਣੂਗਾ ਜੀ।
ਆ ਕਰੋੜਪਤੀ।
ਉਸ ਤੋਂ ਬਾਅਦ 4 ਲੱਖਪਤੀ ਬਣਨਗੇ, ਫਿਰ 100 ਬੰਦੇ ਨੂੰ ਲੱਖਪਤੀ ਹੋਰ ਬਣਾਉਣਾ ਜੀ।
ਤੁਸੀਂ ਤਾਂ ਸਕੀਮ ਦਿੰਦੇ 50 ਵਾਲੀ ਫ੍ਰੀ।
ਨਹੀਂ ਜੀ ਨਹੀਂ, ਉਹ ਪਤਾ ਕੀ ਤੁਹਾਨੂੰ ਪਤਾ ਜਾਲੀ ਟਿਕਟਾਂ ਨੇ।
ਚਲੋ ਆਪਾਂ ਕਾਹਨੂੰ ਕਹਿਣਾ ਕਿਸੇ, ਚਲ ਅੱਗੇ ਚਲੋ।
ਨਾ ਨਾ, ਕਹਾਂਗੇ ਇੱਕ ਠੋਕ ਕੇ ਕਹਾਂਗੇ।
ਚਲੋ ਅਗਲੀ ਕੀ ਆ?
ਪਾਣੀ ਦਾ ਗਲਾਸ ਨਹੀਂ ਪਿਆਉਂਦਾ ਜੀ ਕੋਈ ਫ੍ਰੀ ਦਾ, ਉਹ ਟਿਕਟਾਂ ਵੇਚ ਰਿਹਾ ਫ੍ਰੀ। ਉਸ ਤੋਂ ਬਾਅਦ 1000 ਰੁਪਈਆ ਜੀ।
ਕਿਆ ਬਾਤ। ਹਾਂ।
1000 ਰੁਪਈਏ ਦੇ ਵਿੱਚ 1.5 ਕਰੋੜ ਦਾ ਇਨਾਮ ਹੈ ਜੀ। 19 5-5 ਲੱਖ ਦੇ ਨੇ, 100 ਬੰਦੇ ਨੂੰ ਫੇਰ ਲੱਖ ਲੱਖ ਰੁਪਈਆ ਇਹਦੇ ਵਿੱਚ, ਠੀਕ ਹੈ ਜੀ।
ਅੱਛਾ।
ਤੇ ਉਸ ਤੋਂ ਬਾਅਦ ਗੋਲਡਨ ਦੀ ਲਾਟਰੀ ਆ ਗਈ।
ਇਹ ਕੀ ਹੈ ਬਈ?
ਇਹ 1000 ਰੁਪਏ ਦੇ ਵਿੱਚ 4 ਕਰੋੜ ਰੁਪਈਆ ਜੀ। ਠੀਕ ਹੈ ਜੀ। 25-25 ਲੱਖ ਰੁਪਈਆ 10 ਬੰਦਿਆਂ ਨੂੰ ਦੇਣਾ, ਯਾਨੀ ਕਿ 4 ਕਰੋੜ ਤਾਂ ਬਣਦਾ।
ਇਹ ਪੱਕਾ ਕਲੀਅਰ ਆ ਕਿ ਰਾਜ ਸ਼੍ਰੀ ਜੀ ਨਾਮ ਵੱਡੇ ਨੇ?
ਸਰ, ਮੈਨੂੰ ਇੱਕ ਗੱਲ ਦੱਸੋ, ਉਹ 16 ਲੱਖ ਟਿਕਟ ਪ੍ਰਿੰਟ ਹੋਈ ਆ, ਮੇਰੇ ਵਾਲੀ ਸਰ ਹੋਈ ਆ 3 ਲੱਖ।
ਬਸ।
3 ਲੱਖ ਦੇ ਵਿੱਚ ਨਾਮ ਆਊ ਜਾਂ 16 ਲੱਖ 'ਚ ਨਾਮ ਆਊ? ਤੁਸੀਂ ਆਪ ਕਨਫਰਮ ਕਰੋ।
ਇਹ ਕਿਵੇਂ ਆਇਆ ਵੀ ਚਾਹ ਦੀ ਦੁਕਾਨ ਦੇ ਨਾਲ ਰਾਜ ਸ਼੍ਰੀ? ਲੱਗਦਾ ਕਿ ਕੋਈ ਡੀਲਰ ਨਹੀਂ ਸੀ?
ਡੀਲਰ ਨਹੀਂ ਹੈਗਾ ਸੀ ਸਰ ਕੋਈ, ਫਿਰ ਮੈਂ ਸੋਚਿਆ ਵੀ ਚੱਲ ਮੈਂ ਹੀ ਰੱਖ ਲਾਂ ਜੀ। ਠੀਕ ਹੈ ਜੀ।
ਨਵਾਂ ਕੰਮ ਕੀਤਾ।
ਹਾਂ, ਨਵਾਂ ਕੰਮ ਕੀਤਾ ਜੀ।
ਲੋਕਾਂ ਨੂੰ ਫਿਰ ਲੱਖਪਤੀ ਕਰੋੜਪਤੀ ਬਣਾਉਣਾ ਹੈ।
ਬਿਲਕੁਲ ਬਣਾਵਾਂਗੇ ਜੀ।
ਤੇ ਮੋਬਾਈਲ ਨੰਬਰ ਦੱਸੋ।
77104 54930 ਜੀ।
ਫਿਰ ਤੁਸੀਂ ਆਨਲਾਈਨ ਦੇ ਦਿੰਦੇ ਹੋ, ਜੇ ਅਗਲਾ ਕਹਿੰਦਾ ਪਾਰਸਲ ਕਰਾ ਦਿਓ?
ਆਨਲਾਈਨ ਨਹੀਂ ਜੀ, ਕੋਰੀਅਰ ਕਰਾ ਸਕਦੇ ਆ, ਆਨਲਾਈਨ ਅਨਲੀਗਲ ਆ, ਯਾਨੀ ਕਿ ਆਪਾਂ ਕਰਾ ਨਹੀਂ ਸਕਦੇ।
ਹਾਂ, ਠੀਕ ਆ। ਅਗਰ ਪੈਸੇ ਕੋਈ ਪਾਉਂਦਾ ਫਿਰ ਤੁਸੀਂ ਉਹਨੂੰ ਜਿਹੜਾ ਹੈਗਾ ਕੋਰੀਅਰ ਕਰਵਾ ਦਿੰਦੇ ਹੋ, ਉਹਦੇ ਪੈਸੇ ਵੱਖਰੇ ਨੇ?
ਕੋਰੀਅਰ ਕਰਵਾ ਦਾਂਗੇ ਜੀ। ਹਾਂਜੀ, ਉਹ ਚਲੋ ਆਪਾਂ ਦੱਸ ਦਾਂਗੇ, ਕੋਈ ਗੱਲ ਨਹੀਂ ਜੀ।
ਠੀਕ ਹੈ, ਹਾਂ ਚਲੋ ਨਵਾਂ ਨਵਾਂ ਕੰਮ ਆ, ਮਤਲਬ ਇਹ ਆ ਕਿ ਰਾਜ ਸ਼੍ਰੀ ਦੇ ਇਨਾਮ ਲੱਗਦੇ ਹੀ ਲੱਗਦੇ ਨੇ।
ਹਾਂਜੀ, ਬਿਲਕੁਲ ਲੱਗਦਾ।
ਤੇ ਇਹ
ਮੈਂ ਤਾਂ ਸਰੋਤਿਆਂ ਨੂੰ ਕਹੂੰਗਾ ਜੀ, ਆਹ ਹੁਮ ਹੁਮਾ ਕੇ ਲੋਕ ਪਾ ਰਹੇ ਨੇ ਤੇ 5 ਲੱਖ ਟਿਕਟ ਪ੍ਰਿੰਟ ਹੋਈ ਆ, ਉਹ 16 ਲੱਖ ਹੈ, 5 ਲੱਖ ਆ। ਜਿਹਨੇ ਵੀ ਮੇਰੇ ਵੀਰ ਨੇ ਪਾਉਣੀ ਆ, ਉਹ ਮੇਰੇ ਨਾਲ ਰਾਬਤਾ ਕਰ ਸਕਦਾ ਜੀ।
ਬਿਲਕੁਲ। ਗੱਬਰ, ਐਡਰੈਸ ਦੱਸ ਦਿਓ ਉਹਦਾ।
ਆਪਣਾ ਨਾਭਾ ਟੂ ਮਲੇਰਕੋਟਲਾ ਰੋਡ ਦੇ ਉੱਤੇ ਨੀਅਰ ਗੁਰਦੁਆਰਾ ਸਾਹਿਬ, ਨੀਅਰ ਪੰਡਤ ਲਾਟਰੀ ਏਜੰਸੀ, ਨੇੜੇ ਝੁੰਦਾ ਨੂੰ ਰੋਡ ਮੁੜਦਾ ਜੀ। ਠੀਕ ਹੈ ਜੀ।
ਸੜਕ ਵਾਲਾ ਨਾ।
ਹਾਂਜੀ,
ਚਾਹ ਨਾਲ ਬਣਾਈ ਜਾਂਦੀ ਆ?
ਚਾਹ ਨਾਲ ਫਿਰ ਆਪਾਂ ਪਿਆਉਂਦੇ ਆ ਜੀ ਜਿਹੜਾ।
ਕਹਿੰਦੇ ਬਾਹਰ ਵੀ ਗੱਬਰ ਨੇ ਟਰਾਈ ਕੀਤੀ ਹੋਈ ਹੈ।
ਹਾਂਜੀ, ਦੁਬਈ ਜਾ ਕੇ ਆਇਆ ਜੀ 2 ਵਾਰ।
ਕਿੱਥੇ ਜਾ ਕੇ ਆਏ? ਜਾ ਕੇ ਆਇਆ, ਫਿਰ ਜੀ ਨਹੀਂ ਲੱਗਿਆ?
ਹਾਂਜੀ ਜੀ। ਨਹੀਂ ਜੀ, ਦਾਣਾ ਪਾਣੀ ਹੁੰਦਾ ਹੈ, ਦਾਣਾ ਪਾਣੀ ਹੈ ਨਹੀਂ ਸੀ ਮੇਰਾ।
ਹਾਂ ਹਾਂ, ਫਿਰ ਹੁਣ ਲੱਖਪਤੀ ਬਣਾਉਣਾ ਕਰੋੜਪਤੀ ਲੋਕਾਂ ਨੂੰ ਹੈ।
ਕਰੋੜਪਤੀ ਲੱਖਪਤੀ ਬਣਾਵਾਂਗੇ ਜੀ।
ਲਓ ਜੀ, ਮੁੰਡਾ ਚਾਹ ਦਾ ਕੰਮ ਕਰਦਾ ਸੀ ਗੱਬਰ, ਤੇ ਪੰਡਤ ਲਾਟਰੀ ਵਾਲੇ ਤੋਂ ਦੋ ਚਾਰ ਦੁਕਾਨਾਂ ਛੱਡ ਕੇ ਜਿਹੜਾ ਰਾਜ ਸ਼੍ਰੀ ਦਾ ਜੀ, ਉਹ ਹੋਰ ਕੰਪਨੀ ਆ ਤੇ ਇਹ ਰਾਜ ਸ਼੍ਰੀ ਹੋਰ ਕੰਪਨੀ ਆ, ਤੇ ਇਹਦੇ ਵਿੱਚ ਇਨਾਮ ਵੀ ਜ਼ਿਆਦਾ ਨੇ ਅਤੇ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਦੀ ਪ੍ਰਿੰਟਿੰਗ ਵੀ ਘੱਟ ਆ, ਮਤਲਬ ਟਿਕਟਾਂ ਵੀ ਘੱਟ ਛਪੀਆਂ ਹੁੰਦੀਆਂ ਨੇ, ਇਸ ਕਰਕੇ ਇਨਾਮ ਜਿਹੜਾ ਹੈਗਾ ਜਲਦੀ ਲੱਗਣ ਦੀ ਉਮੀਦ ਜਾਗ ਜਾਂਦੀ ਆ। ਤੇ ਵਿਚਾਰੇ ਨੂੰ ਇੱਕ ਮੌਕਾ ਚਲੋ ਦਈਏ ਤਾਂ ਜੋ ਜੇ ਡੀਅਰ ਲਾਟਰੀ ਤੁਸੀਂ ਪੰਡਤ ਕੋਲੋਂ ਖਰੀਦਦੇ ਹੋ ਤਾਂ ਰਾਜ ਸ਼੍ਰੀ ਇੱਥੋਂ ਖਰੀਦੋ। ਅਲੱਗ ਡਿਫਰੈਂਟ ਕੰਪਨੀ ਆ, ਡਿਫਰੈਂਟ ਇਹਨਾਂ ਦੀ ਜਿਹੜੀ ਸਟਾਲ ਆ, ਚਾਹ ਦਾ ਕੰਮ ਕਰਦੇ ਨਾਲ ਲਾਟਰੀਆਂ ਦਾ ਵੀ ਕੰਮ ਕਰਦੇ ਹੋ। ਸਪੋਰਟ ਲਈ ਵੀਡੀਓ ਬਣਾਈ ਆ ਕਿ ਤੁਸੀਂ ਸਹਿਯੋਗ ਦਿਓ। ਜੇ 500 ਦਾ ਟਿਕਟ ਤੋਂ ਖਰੀਦਦੇ ਹੋ, 200 ਦਾ ਖਰੀਦੋ, ਪੰਡਤ ਕੋਲੋਂ ਖਰੀਦੋ, ਤਾਂ ਇੱਥੋਂ ਵੀ ਇੱਕ ਅੱਧਾ ਟਿਕਟ ਜੇ ਖਰੀਦੋ ਤਾਂ ਕਿਤੇ ਨਾ ਕਿਤੇ ਇਹ ਬੰਦੇ ਦਾ ਵੀ ਵਿਚਾਰੇ ਦਾ ਕੰਮ ਕਾਰ ਰੁੜ ਪੂਗਾ। ਠੀਕ ਹੈ ਨਾ ਜੀ?
ਸਰ, ਜਿਹਨੇ ਘਰ ਬੈਠੇ ਮੰਗਵਾਉਣਾ, 2999 ਰੁਪਏ ਦੇ ਵਿੱਚ ਕੈਂਬੋ ਪੈਕ ਘਰ ਪਹੁੰਚੂਗਾ ਜੀ।
ਉਹ ਜੀ ਕਿਆ ਕਹਿੰਦੇ?
ਸਾਰੇ ਪੰਜੇ ਸਾਰੀਆਂ ਲਾਟਰੀਆਂ ਆ ਜਾਂਦੀਆਂ ਨੇ ਜੀ ਉਹਦੇ ਵਿੱਚ।
ਠੀਕ ਆ,
50, 100, 150, 200, 250।
ਮੋਬਾਈਲ ਨੰਬਰ ਫੇਰ ਬੋਲਦੇ ਆ ਉਹਦਾ।
77104 54930, 77104 54930।
ਲਓ ਜੀ, ਡਿਸਪਲੇ ਤੇ ਵੀ ਜਿਹੜਾ ਇਹਦਾ ਨੰਬਰ ਪਾ ਦੇਵਾਂਗੇ ਤੇ ਕਰੋ ਸੰਪਰਕ। ਇਹ ਤਾਂ ਨਹੀਂ ਕਿ ਪੰਡਤ ਲਾਟਰੀ ਵਾਲੇ ਵਾਂਗੂ ਤੂੰ ਵੀ ਫੋਨ ਨਾ ਚੱਕੇ।
ਨਹੀਂ ਨਹੀਂ ਨਹੀਂ, ਤੁਸੀਂ ਮੈਨੂੰ ਫੋਨ ਕਰੋ, ਕਮੈਂਟਾਂ ਦੇ ਵਿੱਚ ਦੱਸਣਗੇ ਲੋਕ, ਫਿਰ ਮੈਨੂੰ ਲਾਂਭਾ ਦਿਓ ਵੀ ਤੁਸੀਂ ਫੋਨ ਨਹੀਂ ਚੱਕਿਆ।
ਲਓ ਜੀ, ਇਹ ਲਾਂਭਾ ਨਹੀਂ ਆਊਗਾ ਕਿ ਫੋਨ ਨਹੀਂ ਚੁੱਕਿਆ, ਫੋਨ ਗੱਬਰ ਚੁੱਕੂਗਾ। ਤੇ ਰਾਜ ਸ਼੍ਰੀ ਲਾਟਰੀ ਤੇ ਗੋਲ ਕਿਹੜੀ ਲਾਟਰੀ ਆ?
ਗੋਲਡਨ।
ਗੋਲਡਨ ਲਾਟਰੀ, ਦੋਨਾਂ ਲਾਟਰੀਆਂ ਦੇ ਟਿਕਟ ਲੈ ਸਕਦੇ ਹੋ ਤੇ ਲੋਕ ਜਿਹੜੇ ਨੇ ਜਲਦੀ ਜਲਦੀ ਕਰੋੜਪਤੀ ਤੇ ਲੱਖਪਤੀ ਬਣਨ ਦੀ ਉਮੀਦ ਦੇ ਵਿੱਚ ਆ ਵੀ ਰਹੇ ਨੇ ਤੇ ਟਿਕਟਾਂ ਖਰੀਦ ਵੀ ਰਹੇ ਨੇ। ਧੰਨਵਾਦ।